ਕੰਤਰ ਗਾਵਲਾ, ਵੱਡਾ ਵੇ ਮੁਹਤਾਜ। ਅੱਲਹ ਸੇਤੀ ਰਤਿਆ, ਏਹੁ ਸਚਾਵਾ ਸਾਜ। ਮਹੱਲਾ ਪੰਜਵਾਂ। ਫਰੀਦਾ ਦੁਖ ਸੁਖ ਇਕ ਕਰ, ਦਿਲ ਤੇ ਲਾਹਿ ਵਿਕਾਰ। ਅੱਲਹ ਭਾਵੈ ਸੋ ਭਲਾ, ਤਾਂ ਲੱਭੀ ਦਰਬਾਰ। ਮਹੱਲਾ ਪੰਜਵਾਂ। ਫਰੀਦਾ ਧੁਨੀ ਵਜਾਈ ਵਜਦੀ, ਤੂੰ ਪੀ ਵਜੈ ਨਾਲ। ਸੋਈ ਜੀਉ ਨਾ ਵੱਜਦਾ, ਜਿਸ ਅੱਲਾਹ ਕਰਦਾ ਸਾਰ।
ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਉਹ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਬਾਬਾ ਜੀ ਦੇ ਸ਼ਲੋਕਾਂ ਦੀ ਵਿਚਾਰ ਕਰਦਿਆਂ ਇੱਕ ਸੌ ਪੰਜ ਨੰਬਰ ਸ਼ਲੋਕ ਤੱਕ ਜਿੰਨੀ ਮਹਾਰਾਜ ਮੱਤ ਬੁੱਧ ਬਖਸ਼ਦੇ ਨੇ, ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ RAM। ਗੁਰੂ ਦਾ ਗਿਆਨ ਸਮੁੰਦਰ ਦੀ ਨਿਆਈ ਹੈ, ਸਾਡੀ ਮੱਤ ਬਹੁਤ ਥੋੜੀ ਹੈ, ਬਹੁਤ ਥੋੜੀ ਹੈ। ਜਿੰਨੀ ਮਹਾਰਾਜ ਬਖਸ਼ਦੇ ਨੇ ਆਪਾਂ ਉਨੀ ਵਿਚਾਰ ਕਰਦੇ ਨੇ। ਇਹ ਵਿਚਾਰ ਬਾਬਾ ਫਰੀਦ ਜੀ ਆਪ ਜਾਣਦੇ ਨੇ ਕਿਹੜੀ ਅਵਸਥਾ 'ਚ ਉਹਨਾਂ ਨੇ ਉਚਾਰਨ ਕੀਤੇ ਹੈ। ਆਪਾਂ ਨੂੰ ਜਿੰਨੀ ਕੁ ਸੋਝੀ ਦਿੰਦੇ ਨੇ ਆਪਾਂ ਉਨੀ ਵਿਚਾਰ ਕਰਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ, ਆਪ ਸਾਰੀਆਂ ਸੰਗਤਾਂ ਅਸੀਸ ਦਿਓ। ਵਿੱਚ ਸੰਗਤ ਹਰ ਪ੍ਰਭ ਵਸੈ ਜੀਓ।
ਫਰੀਦਾ ਤਿਨਾ ਮੁਖ ਡਰਾਵਣੇ, ਜਿਨਾ ਵਿਸਾਰਿਓ ਨਾਉ। ਐਥੈ ਦੁਖ ਘਣੇਰਿਆ, ਅੱਗੈ ਠੌਰ ਨਾ ਠਾਉ।
ਫਰੀਦਾ ਤਿਨਾ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਓ ਨ ਨਾਉ। ਜਿਨ੍ਹਾਂ ਨੇ ਪ੍ਰਮਾਤਮਾ ਨੂੰ ਭੁਲਾਤਾ ਉਹਨਾਂ ਦੇ ਮੁਖ ਬੜੇ ਡਰਾਉਣੇ ਆ। ਉਹ ਭਾਵੇਂ ਕੱਲ੍ਹ ਆਪਾਂ ਜਿਹੜਾ ਇੱਕ ਸੌ ਪੰਜ ਨੰਬਰ ਵਿਚਾਰਿਆ ਸੀਗਾ, ਬਾਬਾ ਜੀ ਕਹਿੰਦੇ ਫਰੀਦਾ ਗਰਭ ਜਿਨ੍ਹਾਂ ਵਡਿਆਈਆਂ ਧਨ ਜੋਬਨ ਆਗਾ। ਜਿਨ੍ਹਾਂ ਕੋਲੇ ਬੜਾ ਧਨ ਹੈ, ਬੜਾ ਹੁਸਨ ਹੈ, ਬੜਾ ਜਵਾਨੀ ਦਾ ਮਾਨ ਹੈ, ਬੜੀ ਪ੍ਰਭਤ ਹੈ, ਮਹਾਰਾਜ ਕਹਿੰਦੇ ਉਹ ਫਿਰ ਖਾਲੀ ਚੱਲੇ ਧਨੀ ਸਿਉ ਟਿੱਬੇ ਜਿਉ। ਜੀਵਨ ਉਹਨਾਂ ਦਾ ਭਾਵੇਂ ਇੰਨੇ ਸਾਧਨ ਵੀ ਹੋਣ, ਪਰ ਜੇ ਉਹਨਾਂ ਕੋਲੇ ਪਰਮਾਤਮਾ ਦਾ ਨਾਮ ਨਹੀਂ, ਪਰਮਾਤਮਾ ਭੁੱਲ ਗਿਆ, ਫਿਰ ਮੰਨ ਲਓ ਉਹਨਾਂ ਦੇ ਮੂੰਹ ਡਰਾਉਣੇ ਨੇ। ਫਰੀਦਾ ਤਿੰਨਾਂ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾ ਨਾਉ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਵਿਸਾਰਤਾ। ਜੀ ਸਿੱਖ ਦੇ ਜੀਵਨ ਚੋਂ ਜਪਜੀ ਸਾਹਿਬ ਨਿਕਲ ਗਿਆ, ਸਿੱਖ ਦੇ ਜੀਵਨ ਚੋਂ ਰਹਿਰਾਸ ਨਿਕਲ ਗਿਆ, ਵਿਸਰ ਗਿਆ, ਸੋਹਲਾ ਵਿਸਰ ਗਿਆ, ਮੰਨ ਲਓ ਮੂੰਹ ਡਰਾਉਣਾ ਹੋ ਗਿਆ। ਜੀਵਨ ਦੇ ਵਿੱਚੋਂ ਗੁਣ ਗਾਇਬ ਹੋ ਜਾਣਗੇ, ਔਗਣ ਆਉਣੇ ਸ਼ੁਰੂ ਹੋ ਜਾਣਗੇ। ਇੱਥੇ ਦੁੱਖ ਘਨੇਰਿਆ, ਅੱਗੇ ਠੌਰ ਨਾ ਠਾਉ। ਫਿਰ ਇੱਥੇ ਵੀ ਦੁੱਖ ਆਉਣੇ ਆ ਤੇ ਅੱਗੇ ਵੀ ਠੌਰ ਨਹੀਂ ਮਿਲਣਾ। ਆਪਾਂ ਵਿਚਾਰ ਕੇ ਬਾਬਾ ਜੀ ਕਹਿੰਦੇ ਨੇ, ਕਬੀਰ ਜਾ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੇ। ਜਿਹੜੇ ਘਰ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਸਿਮਰਿਆ ਜਾਂਦਾ, ਅਭਿਆਗਤਾਂ ਦੀ ਸੇਵਾ ਨਹੀਂ ਕੀਤੀ ਜਾਂਦੀ, ਤੇ ਇਹ ਘਰ ਮਰ ਹਠ ਸਾਰਖੇ ਭੂਤ ਵਸੈ ਤਿਨ ਮਾਹੇ। ਮੰਨ ਲਓ ਉਹਨਾਂ ਨੂੰ ਫਿਰ ਘਰ ਕਹਿਣ ਦੀ ਕੀ ਲੋੜ ਹੈ, ਉਹਦਾ ਕਬਰਸਤਾਨ ਹੈ ਤੇ ਭੂਤ ਰਹਿੰਦੇ ਨੇ। ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਮਹਾਰਾਜ ਕਹਿੰਦੇ ਨੇਗੇ ਫਰੀਦਾ ਤਿੰਨਾਂ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਵਿਸਾਰਤਾ ਉਹਨਾਂ ਦੇ ਮੁਖ ਡਰਾਉਣੇ ਨੇ। ਬਿਰਥਾ ਨਾਮ ਬਿਨਾ ਤਨ ਅੰਧ, ਮੁਖ ਆਵਤ ਤਾਕੈ ਦੁਰਗੰਧ। ਨਾਮ ਨਹੀਂ ਹੈ, ਮੂੰਹ ਚੋਂ ਬਦਬੂ ਆਊਗੀ। ਕਾਹਦੀ? ਨਿੰਦਿਆ ਦੀ ਆਊ, ਈਰਖਾ ਦੀ ਆਊ, ਦਵੈਤ ਦੀ ਆਊਗੀ। ਸੋਧਤ ਸੋਧਤ ਸੋਧ ਤਤ ਵਿਚਾਰਿਆ, ਨਾਮ ਬਿਨਾ ਸੁਖ ਨਾਹੇ ਸਰ ਪਰਹਾਰਿਆ। ਇਹ ਤਤ ਦੀ ਗੱਲ ਸੋਧ ਕੇ ਮਹਾਰਾਜ ਕਹਿੰਦੇ ਨੇ ਇਹ ਤਤ ਦੀ ਗੱਲ ਹੈ, ਜੇ ਨਾਮ ਜੀਵਨ 'ਚ ਨਹੀਂ ਆਇਆ ਫਿਰ ਸੁੱਖ ਨਹੀਂ ਆਉਣਾ। ਨਾਮ ਬਿਨਾ ਸੁਖ ਨਾਹੇ ਸਰ ਪਰਹਾਰਿਆ। ਮਹਾਰਾਜ ਕਹਿੰਦੇ ਉਹਨਾਂ ਦੇ ਮੁਖ ਭਾਈ ਡਰਾਉਣੇ ਨੇ ਜਿਹਨੇ ਪਰਮਾਤਮਾ ਨੂੰ ਭੁੱਲ ਜਾਂਦੇ ਨੇ, ਪਰਮਾਤਮਾ ਗੁਰੂ ਦੀ ਦੱਸੀ ਹੋਈ ਮਰਜ਼ਾਦਾ ਨੂੰ ਭੁੱਲ ਜਾਂਦੇ ਨੇ। ਸਿੱਖ ਦੇ ਜੀਵਨ ਚੋਂ ਜਿਹਦੇ ਮਰਜ਼ਾਦਾ ਨਿਕਲ ਗਈ, ਇਹਦਾ ਮੂੰਹ ਡਰਾਉਣਾ ਹੋ ਜਾਣਾ। ਕਿਉਂ? ਗੁਣ ਗਾਇਬ ਹੋ ਜਾਣੇ, ਔਗਣ ਹੋਣੇ ਸ਼ੁਰੂ ਹੋ ਜਾਣਗੇ। ਤੇ ਇੱਥੇ ਦੁੱਖ ਘਨੇਰਿਆਂ ਅੱਗੇ ਠੌਰ ਨਾ ਠਾਉ। ਇੱਥੇ ਜ਼ਿੰਦਗੀ 'ਚ ਵੀ ਦੁੱਖ ਆਉਣਗੇ ਤੇ ਪਰਮਾਤਮਾ ਦੇ ਦਰ ਤੇ ਵੀ। ਫਿਰ ਆਪਾਂ ਆਸਾ ਦੀ ਵਾਰ 'ਚ ਵਿਚਾਰਿਆ ਹੀ ਹੈ, ਨਾਨਕ ਜੀਉ ਪਾਏ ਕੈ ਲਿਖ ਨਾਵੈ ਧਰਮ ਬਹਾਲਿਆ, ਉਥੈ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ, ਥਉ ਨ ਪਾਇਣ ਕੂੜਿਆਰ, ਮੂੰਹ ਕਾਲੈ ਦੋਜਕ ਚਾਲਿਆ, ਤੇਰਾ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ। ਜੇ ਪਰਮਾਤਮਾ ਭੁੱਲ ਗਿਆ ਫਿਰ ਇੱਥੇ ਵੀ ਦੁੱਖ ਹੋਣਗੇ, ਪਰਮਾਤਮਾ ਦੇ ਦਰ ਤੇ ਵੀ ਢੋਈ ਨਹੀਂ ਮਿਲਣੀ। ਮਹਾਰਾਜ ਕਹਿੰਦੇ ਤੂੰ ਭਾਈ ਪਰਮਾਤਮਾ ਦਾ ਨਾਮ ਜਪ। ਪੰਜਵੇਂ ਪਾਤਸ਼ਾਹ ਕਹਿੰਦੇ ਤਿਸੈ ਸਰੇਵੋ ਪ੍ਰਾਣੀਓ ਜਿਸ ਦਾ ਨਾਉ ਪੱਲੇ। ਤੁਸੀਂ ਇਹ ਛੱਡ ਕੇ ਪਰਮਾਤਮਾ ਦੇ ਨਾਮ ਨਾਲ ਜੁੜਨਾ ਕਰੋ, ਨਹੀਂ ਜੁੜੋਗੇ ਤੁਹਾਡਾ ਮੂੰਹ ਡਰਾਉਣਾ ਰਹੂਗਾ। ਤਿਸੈ ਸਰੇਵੋ ਪ੍ਰਾਣੀ ਹੋ ਜਿਸ ਦਾ ਨਾਉ ਪੱਲੇ, ਜੁੜੋ ਵੀ ਉਹਦੇ ਨਾਲ ਜਿਹਦੇ ਪੱਲੇ ਨਾਮ ਹੈ, ਕਿਸੇ ਪਖੰਡੀ ਨਾਲ, ਦੰਭੀ ਨਾਲ ਦੇਹ ਨਾ ਨਾ ਜੁੜ ਜਿਓ, ਕਿਸੇ ਕਬਰਾਂ ਨਾਲ ਨਾ ਜੁੜ ਜਿਓ।
ਤਿਸੈ ਸਰੇਵੋ ਪ੍ਰਾਣੀ ਹੋ ਜਿਸ ਦਾ ਨਾਉ ਪੱਲੇ, ਇੱਥੈ ਰਹੋ ਸਹੇਲਿਆ ਅੱਗੇ ਨਾਲ ਚੱਲੇ। ਉਹ ਫਿਰ ਅੱਗੇ ਵੀ ਤੁਹਾਡੇ ਨਾਲ ਚੱਲੂਗਾ, ਇੱਥੇ ਵੀ ਜੀਵਨ ਸੌਖਾ ਹੋ ਜਾਣਾ। ਘਰ ਬੰਦੋ ਸੱਚ ਧਰਮ ਕਾ ਗੜ ਥੰਮ ਅਹੱਲੈ। ਤੇ ਸੱਚ ਧਰਮ ਦਾ ਘਰ ਬੰਨੋ। ਮਹਾਰਾਜ ਕਹਿੰਦੇ ਨੇ ਕਿ ਤੂੰ ਜੀਵਨ ਦੇ ਵਿੱਚ ਪਰਮਾਤਮਾ ਨਾਲ ਜੁੜਨਾ ਕਰ। ਨਾਨਕ ਪਕੜੇ ਚਰਨ ਹਰ ਤਿਸ ਦਰਗਹਿ ਮੱਲੈ। ਜਿਹੜਾ ਗੁਰੂ ਦੀ ਚਰਨ 'ਚ ਪੈ ਜੂ ਉਹ ਦਰਗਾਹ ਦੇ ਵਿੱਚ ਵੀ ਸੁੱਖ ਪਾਊਗਾ।
ਫਰੀਦਾ ਪਿਛਲ ਰਾਤ ਨਾ ਜਾਗਿਓ ਹੇ, ਜੀਵਤੜੋ ਮੁਇਓ ਹੇ। ਜੇ ਤੈ ਰੱਬ ਵਿਸਾਰਿਆ ਤਾ ਰੱਬ ਨਾ ਵਿਸਰਿਓ ਹੇ।
ਫਰੀਦਾ ਪਿਛਲ ਰਾਤ ਨਾ ਜਾਗਿਓ ਹੇ, ਜੀਵੰਦੜੋ ਮੋਇਓ ਹੇ। ਪਿਛਲ ਰਾਤ ਅੰਮ੍ਰਿਤ ਵੇਲਾ, ਰਾਤ ਦਾ ਚੌਥਾ ਪਹਿਰ। ਬਾਬਾ ਜੀ ਕਹਿੰਦੇ ਜੇ ਭਾਈ ਪਿਛਲੀ ਰਾਤ ਨਹੀਂ ਜਾਗਿਆ ਨਾ ਤੇ ਫਿਰ ਤੂੰ ਜਿਉਂਦਾ ਤਾਂ ਹੈਗਾ, ਪਰ ਆਤਮਿਕ ਤੌਰ ਤੇ ਤੇਰੀ ਮੌਤ ਹੋ ਗਈ। ਆਖਾਂ ਜੀਵਾਂ ਵਿਸਰੈ ਮਰ ਜਾਉ। ਅੰਮ੍ਰਿਤ ਵੇਲੇ ਦੀ ਬੜੀ ਮਹਿਮਾ ਹੈ। ਅੰਮ੍ਰਿਤ ਰੋਜ਼ ਹੀ ਮਹਾਰਾਜ ਅੰਮ੍ਰਿਤ ਵੇਲੇ ਗੁਰੂ ਨਾਨਕ ਮਹਾਰਾਜ ਸਿੱਖ ਨੂੰ ਆਵਾਜ਼ ਮਾਰਦੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਇਹ ਇਹ ਕਰਮਾਂ ਨਾਲ ਮਿਲਿਆ, ਬਖਸ਼ਿਸ਼ ਨਾਲ ਮਿਲਿਆ ਕੱਪੜਾ ਵੀ। ਜਦੋਂ ਅੰਮ੍ਰਿਤ ਵੇਲੇ ਸੰਭਾਲਾਂਗੇ ਫਿਰ ਉਹਦੀ ਨਦਰ ਹੋਊ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ, ਨਾਨਕ ਏਵੈ ਜਾਣੀਐ ਸਭ ਆਪੇ। ਜੀਵਨ ਸੇ ਵਿੱਚ ਸਚਿਆਰ ਹੋਣਾ, ਅੰਮ੍ਰਿਤ ਵੇਲੇ ਦੀ ਸੰਭਾਲ ਕਰ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ ਹਰ ਧਨ ਅੰਮ੍ਰਿਤ ਵੇਲੇ ਬੱਤੈ ਕਾ ਬੀਜਿਆ। ਪਰਮਾਤਮਾ ਦੇ ਨਾਮ ਦਾ ਅੰਮ੍ਰਿਤ ਵੇਲੇ ਦਾ ਬੀਜਿਆ ਹੋਇਆ ਬੀਜ। ਹਰ ਧਨ ਅੰਮ੍ਰਿਤ ਵੇਲੇ ਬੱਤੈ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ। ਜੀਵਨ ਦੇ ਵਿੱਚ ਆਨੰਦਿਤ ਰਹੋਗੇ, ਖਾਓਗੇ, ਖਰਚੋਗੇ, ਕਮੀ ਨਹੀਂ ਆਊਗੀ। ਹਰ ਧਨ ਕਦੋਂ? ਅੰਮ੍ਰਿਤ ਵੇਲੇ। ਅੰਮ੍ਰਿਤ ਵੇਲੇ ਬੱਤਰ ਹੈ ਨਾਮ ਬੀਜਣ ਦੀ। ਜਿਸ ਤਰ੍ਹਾਂ ਫਸਲ ਬੀਜਦੇ ਨਾ, ਜਿਹੜੇ ਕਿਸਾਨ ਬੱਤਰ ਤੇ ਨਾਮ ਬੀਜੇ ਉਹ ਮਾਇਆ ਤੋਂ ਖੁੰਝ ਜਾਂਦੇ ਆ, ਉਹਨਾਂ ਦੀ ਚੰਗੀ ਫਸਲ ਨਹੀਂ ਹੁੰਦੀ। ਜਿਹੜਾ ਕਿਸਾਨ ਹੈ ਉਹ ਬੱਤਰ ਸਾਂਭਦਾ। ਕਿਸਾਨ ਦੀ ਨਿਸ਼ਾਨੀ ਇਹ ਹੁੰਦੀ ਜਿਹੜਾ ਬੱਤਰ ਸਾਂਭ ਲਏ। ਅੱਜ ਦਾ ਸਮਾਂ ਹੋਰ ਹੋ ਗਿਆ, ਅੱਗੇ ਤਾਂ ਮੀਂਹ ਪਏ ਤੋਂ ਗਿੱਲ ਦੱਬਣੀ ਪੈਂਦੀ। ਜਿਹੜਾ ਕਿਸਾਨ ਹੁੰਦਾ ਉਹ ਗਿੱਲ ਦੱਬ ਲੈਂਦਾ, ਜਿਹੜਾ ਦਲਿੱਦਰੀ ਹੁੰਦਾ ਉਹ ਤੋਂ ਗਿੱਲ ਨਹੀਂ ਸੀ ਦੱਬੀ ਜਾਂਦੀ। ਮੈਨੂੰ ਅੱਜ ਵੀ ਯਾਦ ਹੈ, ਬਾਪੂ ਤਾਇਆ ਸਾਡਾ ਹਾਲੀ ਸੀਗਾ ਤੇ ਬੜਾ ਉੱਦਮੀ ਸੀਗਾ, ਤੇ ਤਾਏ ਨੇ ਜਦੋਂ ਅੰਮ੍ਰਿਤ ਵੇਲੇ ਜਾ ਕੇ ਹਲ ਜੋੜਨਾ ਤੇ ਬਾਪੂ ਰੋਟੀ ਲੈ ਕੇ ਗਿਆ ਤੇ ਇਹਨਾਂ ਦਾ ਦੋ ਕਿੱਲੇ ਬਾਹੇ ਪਏ, ਦੋ ਹਲ ਸੀ ਤੇ ਸੁਹਾਗਾ ਐ ਹੁੰਦਾ ਵੀ ਥੋੜਾ ਬਾਹਿਆ ਫਿਰ ਸੁਹਾਗਾ ਮਾਰਨਾ, ਥੋੜਾ ਬਾਹਿਆ ਫਿਰ ਸੁਹਾਗਾ ਮਾਰਨਾ। ਤੇ ਬਾਪੂ ਜਾ ਕੇ ਕਹਿੰਦਾ ਉਹ ਤੁਸੀਂ ਸੁਹਾਗਾ ਨਹੀਂ ਮਾਰਿਆ, ਜੇ ਦੱਬਣੀ ਦਾ ਗਿੱਲ ਹੈ ਨਾਲ ਦੀ ਨਾਲ ਥੋੜਾ ਵਾਹ ਕੇ ਨਾ ਤੇ ਨਾਲ ਦੀ ਨਾਲ ਫਿਰ ਸੁਹਾਗਾ ਜੋੜ ਦੇ, ਵਿੱਘਾ ਵਾਹਿਆ ਸੁਹਾਗਾ ਮਾਰੋ ਫਿਰ ਸੁਹਾਗਾ, ਤਾਂ ਕਿ ਗਿੱਲ ਸੁੱਕ ਨਾ ਜਾਵੇ।
ਤੇ ਤਾਇਆ ਸਾਡਾ ਉਹ ਕਹਿੰਦਾ ਮੀਂਹ ਪਵਾਵਾਂਗੇ। ਉਹ ਕਹਿੰਦਾ ਕਿਉਂ, ਤੇਰਾ ਮਾਸੜ ਲੱਗਦਾ ਰੱਬ? ਕਹਿਣ ਦਾ ਭਾਵ ਵੀ ਜਿਹੜਾ ਉਦਮੀ ਕਿਸਾਨ ਨੂੰ ਸਮਝ ਆ ਵੀ ਗਿੱਲ ਦੱਬਣੀ ਆ, ਅੰਮ੍ਰਿਤ ਵੇਲੇ ਦੱਬਣੀ ਆ। ਜਿਹਨੂੰ ਇਹ ਸਮਝ ਹੁੰਦੀ ਉਹ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਾ, ਉਹ ਪੱਤਰ ਸਾਂਭ ਲੈਂਦਾ ਗਾ। ਹਰ ਤਨ ਅੰਮ੍ਰਿਤ ਵੇਲੇ ਬੱਤੈ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ। ਉਹ ਫਿਰ ਜੀਵਨ ਦੇ ਵਿੱਚ ਖਾਂਦੇ ਨੇ, ਖਰਚਦੇ ਨੇ ਤੇ ਫਿਰ ਆਨੰਦਿਤ ਹੋ ਜਾਂਦੇ ਨੇ। ਮਹਾਰਾਜ ਕਹਿੰਦੇ, ਬਾਬਾ ਜੀ ਕਹਿੰਦੇ, ਫਰੀਦਾ ਪਿਛਲ ਰਾਤ ਨਾ ਜਾਗਿਓ, ਪਿਛਲ ਰਾਤ ਨਾ ਜਾਗਿਓ ਏ, ਜੀਵੰਦੜੋ ਮੋਇਓ ਏ, ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰੇ। ਜੇ ਤੂੰ ਰੱਬ ਨੂੰ ਵਿਸਾਰਤਾ ਪਰ ਰੱਬ ਨੇ ਤੈਨੂੰ ਨਹੀਂ ਭੁਲਾਇਆ। ਆਪਾਂ ਗਾਥਾ ਦੇ ਵਿੱਚ ਵੀ ਉਹ ਕੀਤੀ ਸੀ ਵਿਚਾਰ, ਮਰਨੰ ਵਿਸਰਨ ਗੋਬਿੰਦੈ ਜੀਵਨੰ ਹਰ ਨਾਮ ਧਿਆਵੈ। ਜੀਵਨ ਉਹਨਾਂ ਦਾ ਜਿਹੜੇ ਪਰਮਾਤਮਾ ਦੇ ਨਾਮ ਨਾਲ ਆਪਾਂ ਤੇ ਵਿਚਾਰਦੇ ਆ ਨਾ ਮੂਹਰੇ ਹੁਣ ਸ਼ਹੀਦੀ ਪੁਰਬ ਆਊਗਾ ਕੱਲ੍ਹ ਨੂੰ ਮਹਾਰਾਜ ਦਾ। ਜੀਵਨ ਕਰਕੇ ਤਾਂ ਨਹੀਂ ਰਹੇ, ਜਿਹੜੇ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਆਪਾਂ ਨਿਸ਼ਾਵਰ ਕਰ ਜਾਂਦੇ ਨੇ ਉਹ ਫਿਰ ਜੀਵਨ ਸਦਾ ਵਾਸਤੇ ਜਿਉਂਦੇ ਹੋ ਜਾਂਦੇ ਨੇ। ਮਰਨੰ ਵਿਸਰੰ ਗੋਬਿੰਦੈ, ਜਿਨ੍ਹਾਂ ਨੂੰ ਪਰਮਾਤਮਾ ਭੁੱਲ ਗਿਆ ਉਹ ਜਿਉਂਦੇ ਮਰ ਜਾਂਦੇ ਨੇ, ਤੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਪਰਮਾਤਮਾ ਦੀ ਯਾਦ ਆ ਉਹ ਸਰੀਰ ਕਰਕੇ ਨਹੀਂ ਰਹਿੰਦੇ, ਉਹ ਤਾਂ ਵੀ ਜਿਉਂਦੇ ਹੋ ਜਾਂਦੇ। ਅੱਜ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀਵਤ ਹੋ ਗਏ, ਕਿਉਂ? ਪਰਮਾਤਮਾ ਦੇ ਨਾਮ ਨਾਲ ਜੁੜ ਗਏ। ਮਹਾਰਾਜ ਕਹਿੰਦੇ ਤੂੰ ਪਰਮਾਤਮਾ ਨੂੰ ਭੁੱਲ ਗਿਆ, ਅੰਮ੍ਰਿਤ ਵੇਲੇ ਦੀ ਸੰਭਾਲ ਨਹੀਂ ਕੀਤੀ, ਤਾਂ ਮੰਨ ਲਓ ਤੂੰ ਜਿਉਂਦਾ ਹੀ ਮਰਿਆ ਹੋਇਆ। ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰੇ। ਜੇ ਤੂੰ ਰੱਬ ਨੂੰ ਵਿਸਾਰਤਾ ਨਾ, ਪਰ ਰੱਬ ਨੇ ਤੈਨੂੰ ਫੇਰ ਵੀ ਨਹੀਂ ਵਿਸਾਰਿਆ। ਕਿਉਂ? ਪਰਮਾਤਮਾ ਪਿਤਾ ਦੀ ਨਿਆਈ ਹੈ, ਪਰਮਾਤਮਾ ਤੈਨੂੰ ਕਦੇ ਵੀ ਨਹੀਂ ਭੁਲਾਉਂਦਾ। ਉਹ ਤੈਨੂੰ ਭੁਲਾਉਂਦਾ ਵੀ ਨਹੀਂ, ਤੈਨੂੰ ਰੋਟੀ ਵੀ ਦਿੰਦਾ, ਤੇਰੇ ਅਮਲ ਵੀ ਦੇਖਦਾ ਹੈਗਾ, ਤੇਰੇ ਗੁਣ ਔਗਣ ਵੀ ਸਾਰੇ ਦੇਖਦਾ। ਸੁਤ ਅਪਰਾਧ ਕਰਤਾ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ, ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਜਿਸ ਤਰ੍ਹਾਂ ਪਰਮਾਤਮਾ ਮਾਂ ਆਪਦੇ ਪੁੱਤ ਦੇ ਔਗਣ ਵੀ ਦੇਖਦੀ ਹੈ ਪਰ ਨਜ਼ਰਅੰਦਾਜ਼ ਕਰ ਦਿੰਦੀ ਹੈ, ਸੁਤ ਅਪਰਾਧ ਕਰਤਾ ਹੈ ਜੇਤੇ। ਇਸ ਤਰ੍ਹਾਂ ਪਰਮਾਤਮਾ ਵੀ ਤੈਥੋਂ ਦੂਰ ਨਹੀਂ ਹੋਇਆ, ਉਹ ਤੇਰੇ ਨਾਲ ਹੈ, ਤੈਨੂੰ ਦੇਖ ਵੀ ਰਿਹਾ ਹੈ ਤੇ ਤੇਰੀ ਸੰਭਾਲ ਵੀ ਕਰਦਾ ਹੈਗਾ। ਸਵਈਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਬਾਰ ਗਨੀਮਨ ਗਾਰੈ, ਪਛ ਪਛੂ ਨਗ ਨਾਗ ਨਰਾਤਪ, ਸਰਬ ਸਮੈ ਸਰਬ ਕੋ ਪ੍ਰਤਪਾਰੈ, ਪੋਖਤ ਹੈ ਜਲ ਮੈਂ ਥਲ ਮੈਂ, ਕਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ, ਦੀਨ ਦਿਆਲ ਦਇਆ ਨਿਧ ਦੋਖਣ ਦੇਖਤ ਹੈ, ਤੇਰੇ ਦੋਖ ਵੀ ਦੇਖਦਾ ਹੈ ਪਰ ਦੇਤ ਨਾ ਹਾਰੈ। ਪਰਮਾਤਮਾ ਨੇ ਤੈਨੂੰ ਨਹੀਂ ਭੁਲਾਇਆ, ਤੂੰ ਭਾਵੇਂ ਉਹਨੂੰ ਭੁਲਾ ਦਿੱਤਾ ਹੈ।
ਮਹੱਲਾ ਪੰਜਵਾਂ।
ਫਰੀਦਾ ਕੰਤ ਰੰਗਾਵਲਾ, ਵੱਡਾ ਵੇ ਮੁਹਤਾਜ। ਅੱਲਹ ਸੇਤੀ ਰਤਿਆ, ਏਹੁ ਸਚਾਵਾ ਸਾਜ।
ਮਹੱਲਾ ਪੰਜਵਾਂ। ਗੁਰੂ ਅਰਜਨ ਦੇਵ ਮਹਾਰਾਜ ਸਰੋਪਾ ਰੂਪ ਦੇ ਵਿੱਚ ਬਖਸ਼ਿਸ਼ ਕਰਦੇ ਨੇ। ਫਰੀਦਾ ਕੰਤ ਰੰਗਾਵਲਾ ਵੱਡਾ ਬੇਮੁਹਤਾਜ। ਉਹ ਮੇਰਾ ਜਿਹੜਾ ਵਾਹਿਗੁਰੂ ਕੰਤ ਕਹੀਏ ਪਤੀ, ਪਤੀ ਮੀਨਜ਼ ਪਰਮਾਤਮਾ। ਉਹ ਮੇਰਾ ਜਿਹੜਾ ਵਾਹਿਗੁਰੂ ਕੰਤ ਹੈ, ਸਾਡਾ ਖਸਮ ਹੈ, ਉਹ ਬੜਾ ਰੰਗਾਵਲਾ ਹੈਗਾ, ਬੜਾ ਖੁਸ਼ ਦਿਲ ਹੈਗਾ। ਸਤ ਸੁਹਾਣ ਸਦਾ ਮਨ ਚਾਓ ਤੇ ਵੱਡਾ ਬੇਮੁਹਤਾਜ। ਉਹ ਵੱਡਾ ਵੀ ਹੈ, ਉਹ ਕਿਸੇ ਦੀ ਮੁਥਾਜੀ ਵੀ ਨਹੀਂ ਚੱਲਦਾ, ਉਹ ਕਿਸੇ ਦਾ ਮੁਥਾਜ ਵੀ ਨਹੀਂ। ਅੱਲਾਹ ਸੇਤੀ ਰਤਿਆ ਇਹੋ ਸਚਾਵਾ ਸਾਜ। ਉਹ ਮੇਰਾ ਵਾਹਿਗੁਰੂ ਬੜਾ ਵੱਡਾ ਹੈਗਾ ਤੇ ਬੜਾ ਬੇਮੁਹਤਾਜ ਹੈ, ਤੇ ਜਿਹੜੇ ਉਹਦੇ ਨਾਲ ਰੱਤੇ ਜਾਂਦੇ ਨੇ, ਅੱਲਾਹ ਸੇਤੀ ਰਤਿਆ ਇਹੋ ਸਚਾਵਾ। ਜਿਹੜਾ ਪਰਮਾਤਮਾ ਦੇ ਨਾਮ ਵਿੱਚ ਰੰਗਿਆ ਜਾਂਦਾ ਹੈ, ਫਿਰ ਸਚਾਵਾ ਸਾਜ ਕਹੀਏ ਉਹਦਾ ਰੂਪ ਪਹਿਰਾਵਾ, ਫਿਰ ਉਹ ਵੀ ਉਹੇ ਵਰਗਾ ਹੀ ਹੋ ਜਾਂਦਾ ਹੈ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਥਾਉ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮੈਂ ਉੱਤਮ ਕਾਢੀਐ ਬਿਰਲੇ ਕੇਈ ਕੇ। ਜਿਹੜੇ ਉਹਦੇ ਨਾਲ ਜੁੜ ਜਾਂਦੇ ਨੇ, ਵੱਡੇ ਰੰਗਾਵਲੇ ਕੰਤ ਨਾਲ ਜੁੜ ਜਾਂਦੇ ਨੇ, ਜਿਹੜਾ ਬੇਮੁਹਤਾਜ ਹੈ, ਉਹ ਖੁਦ ਵੀ ਫਿਰ ਬੇਮੁਹਤਾਜ ਹੋ ਜਾਂਦੇ ਨੇ। ਜੀਵਨ ਉਹਨਾਂ ਦਾ ਵੀ ਅਡੋਲ ਹੋ ਜਾਂਦਾ ਹੈ। ਤੇ ਗੁਰੂ ਮਾਨ ਨਾਲ ਕਹਿੰਦਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਜਿਹਨੂੰ ਬਾਬਾ ਕਬੀਰ ਜੀ ਕਹਿੰਦੇ ਨੇ, ਹਮ ਕਾਹੂ ਕੀ ਕਾਣ ਨ ਕੜਤੇ ਆਪਣੇ ਗੁਰ ਪ੍ਰਸਾਦੇ।
ਮਹੱਲਾ ਪੰਜਵਾਂ। ਫਰੀਦਾ ਦੁਖ ਸੁਖ ਇਕ ਕਰ, ਦਿਲ ਤੇ ਲਾਹੇ ਵਿਕਾਰ। ਅੱਲਹ ਭਾਵੈ ਸੋ ਭਲਾ, ਤਾਂ ਲੱਭੀ ਦਰਬਾਰ।
ਫੇਰ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰਦੇ ਨੇ, ਫਰੀਦਾ ਦੁੱਖ ਸੁੱਖ ਇੱਕ ਕਰ, ਦੁੱਖ ਤੇ ਸੁੱਖ ਨੂੰ ਇੱਕ ਕਰਕੇ ਜਾਣਾ, ਇਹ ਸਭ ਤੋਂ ਸਿਰੇ ਦੀ ਅਵਸਥਾ ਹੈਗੀ। ਜਿਹੜੇ ਮਨੁੱਖ ਇਹ ਅਵਸਥਾ ਚ ਆਉਂਦੇ ਨੇ ਉਹੀ ਪਾਰ ਲੰਘਦੇ ਨੇਗੇ। ਇਹ ਸਿਰੇ ਦੀ ਅਵਸਥਾ ਜਦੋਂ ਦੁੱਖ ਤੇ ਸੁੱਖ ਨੂੰ ਇੱਕੋ ਜਿਹਾ। ਫਰੀਦਾ ਦੁੱਖ ਸੁੱਖ ਇੱਕ ਕਰ, ਦਿਲ ਤੇ ਲਾਹੇ ਵਿਕਾਰ। ਆਪਣੇ ਦਿਲ ਦੇ ਵਿੱਚੋਂ, ਆਪਣੇ ਚੇਤਨ ਸ਼ਕਤੀ ਦੇ ਵਿੱਚੋਂ ਵਿਕਾਰਾਂ ਦੇ ਫੁਰਨਿਆਂ ਨੂੰ ਕੱਢ। ਜੇ ਦੁੱਖ ਆਵੇ, ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਸੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ। ਇਹ ਸਿਰੇ ਦੀ ਅਵਸਥਾ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ। ਤੇ ਇਹ ਸ਼ਬਦ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਜਿਹੜਾ ਮੈਂ ਬੋਲਿਆ ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਸੁੱਖ ਵੀ ਤੁਝੈ ਤੈਂ, ਇਹ ਗੁਰੂ ਰਾਮਦਾਸ ਮਹਾਰਾਜ ਦੇ ਸ਼ਬਦ। ਜੇ ਦੁੱਖ ਦਿੱਤਾ ਤਾਂ ਵੀ ਤੈਨੂੰ ਯਾਦ ਕਰਾਂ। ਆਪਾਂ ਰੋਜ਼ ਕਹਿੰਦੇ ਜੇ ਦੁੱਖ ਆਵੇ ਫਿਰ ਅਰਦਾਸ ਕਰੋ, ਸੁੱਖ ਆਇਆ ਫਿਰ ਸ਼ੁਕਰਾਨਾ ਕਰੋ। ਪਰ ਮਨੁੱਖ ਦੀ ਆਦਤ ਹੈ, ਜਦੋਂ ਸੁੱਖ ਆਉਂਦਾ ਉਦੋਂ ਨੱਚਣ ਲੱਗ ਜਾਂਦਾ ਹੈ, ਤੇ ਜਦੋਂ ਦੁੱਖ ਆਉਂਦਾ ਉਦੋਂ ਰੱਬ ਹੀ ਲਾਂਭੇ ਦਿੰਦਾ। ਦੇਖ ਲਿਓ ਤੁਸੀਂ, ਜਿੰਨਾ ਮਨਮੁਖ ਹੋਊਗਾ, ਜਿਹੜਾ ਬੰਦਾ ਦੁੱਖ ਵੇਲੇ ਗੁਰੂ ਨੂੰ ਲਾਂਭਾ ਦਿੰਦਾ, ਮੰਨ ਲਓ ਵੱਡਾ ਮਨਮੁਖ ਹੈ। ਕਿਉਂ? ਫਲ ਤਾਂ ਮੇਰਾ ਆਪਦਾ ਬੀਜਿਆ ਹੋਇਆ, ਮਾਲਕ ਨੇ ਆਪ ਬੀਜ ਆਪੇ ਹੀ ਖਾਓ। ਬੀਜ ਤਾਂ ਤੂੰ ਕਿੱਕਰ ਦਾ ਬੀਜਿਆ ਫਰੀਦਾ, ਲੋੜੈ ਦਾਖ ਬਜੋਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਏ ਦਾ ਪੈਂਦਾ ਲੋੜੈ ਪੱਟ। ਤੂੰ ਕਿੱਕਰ ਤਾਂ ਆਪ ਬੀਜੀ ਹੈ ਤੇ ਦਾਖਾਂ ਕਿੱਥੋਂ ਮਿਲਣੀ ਹੈ? ਤੇ ਜਿਹੜਾ ਗੁਰਮੁਖ ਦੀ ਨਿਸ਼ਾਨੀ ਹੈ ਦੁੱਖ ਆਵੇ, ਇਸੇ ਕਰਕੇ ਕੱਲ੍ਹ ਨੂੰ ਆਪਾਂ ਗੁਰਪੁਰਬ ਮਨਾਉਣਾ ਗੁਰੂ ਅਰਜਨ ਦੇਵ ਮਹਾਰਾਜ ਦਾ। ਮਹਾਰਾਜ ਕਹਿੰਦੇ ਨੇ ਦੁੱਖ ਸੁੱਖ ਇੱਕ ਕਰ, ਤੇ ਗੁਰੂ ਤੇਗ ਬਹਾਦਰ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬਹਿ ਕੇ ਕਹਿੰਦੇ ਆ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ। ਉਲਾਹਣੋ ਮੈਂ ਕਾਹੂ ਨਾ ਦਿਓ, ਉਲਾਹਣੋ ਲਾਂਭ ਮੈਂ ਲਾਂਭਾ ਨਹੀਂ ਦਿੰਦਾ, ਉਲਾਹਣੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀ। ਹੇ ਵਾਹਿਗੁਰੂ, ਤੇਰਾ ਜਿਹੜਾ ਕੁਝ ਵੀ ਤੂੰ ਕਰਦਾ ਉਹ ਮੈਨੂੰ ਮਿੱਠਾ ਲੱਗਦਾ, ਤੂੰ ਜੋ ਵੀ ਕਰਦਾ ਮੇਰੇ ਭਲੇ ਵਾਸਤੇ ਕਰਦਾ। ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵੇ ਸੂਖ ਮਨਾਈ। ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮੰਨੈ। ਇਹ ਸਿਰੇ ਦੀ ਅਵਸਥਾ ਹੈ, ਜਿਹੜਾ ਮਨੁੱਖ ਦੁੱਖ ਨੂੰ ਦੁੱਖ ਨਹੀਂ ਜਾਣਦਾ ਤੇ ਸੋਨੇ ਤੇ ਮਿੱਟੀ ਨੂੰ ਇੱਕੋ ਜਿਹਾ ਮੰਨਦਾ। ਇਹ ਆਪਾਂ ਵਿਚਾਰੇ ਨਾ ਭਾਈ ਬੇਅੰਤ ਸਿੰਘ ਦੀ ਆਪਾਂ ਗਾਥਾ ਵਿਚਾਰਦੇ ਰਹੇ, ਉਹਨਾਂ ਦੇ ਪੁੱਤਰ ਨੂੰ ਆਪਾਂ ਜਿਤਾਇਆ, ਕੌਮ ਨੇ ਬੜੀ ਚੜ੍ਹਦਾ ਕਲਾ। ਜਦੋਂ ਉਹਦੇ ਕੋਲ ਅਵਸਥਾ ਅਕਾਲ ਤਖਤ ਨੂੰ ਢਹੇ ਨੂੰ ਦੇਖਿਆ ਤੇ ਕੰਚਨ ਮਾਟੀ ਮੰਨੈ, ਆਪਦਾ ਪਰਿਵਾਰ ਦਾ ਸੁੱਖ, ਆਪਦੇ ਰੁਤਬੇ, ਆਪਦਾ ਪਤਨੀ ਦਾ, ਬੱਚਿਆਂ ਦਾ ਮੋਹ ਮਿੱਟੀ ਕਰਕੇ, ਸੋਨੇ ਵਰਗੇ ਪਰਿਵਾਰ ਨੂੰ ਮਿੱਟੀ ਕਰਕੇ ਮੰਨਿਆ ਵੀ ਇਹ ਨਾਸ ਬੰਦ ਹੈ, ਆਪਾਂ ਨਿਸ਼ਾਵਰ ਕਰ ਦੇਣਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨ, ਪਤਾ ਵੀ ਦੁੱਖ ਆਉਣਗੇ, ਪ੍ਰੋਬਲਮ ਆਉਣੀ ਹੈ, ਪਰ ਬੇਖੌਫ ਹੋ ਗਿਆ। ਤੇ ਮਹਾਰਾਜ ਕਹਿੰਦੇ ਨੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਸੁੱਖ ਸਨੇਹ, ਸੁੱਖ ਨਾਲ ਪਿਆਰ ਨਹੀਂ ਹੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਨਾ ਡਰ ਰਹਿੰਦਾ। ਫਿਰ ਉਹੀ ਮਨੁੱਖ ਐਡਾ ਫੈਸਲਾ ਲੈਂਦਾ ਜਦੋਂ ਮਨ ਦੇ ਵਿੱਚੋਂ ਭਰਮ ਵੀ ਨਿਕਲਦਾ ਤੇ ਡਰ ਵੀ ਨਿਕਲ ਜਾਂਦਾ, ਦੋਨੇ ਗਾਇਬ ਹੁੰਦੇ ਨੇ। ਪਹਿਲਾਂ ਭਰਮ ਗਾਇਬ ਹੁੰਦਾ, ਭਰਮ ਜਾਂਦਾ, ਨਾਲ ਹੀ ਡਰ ਮੁੱਕ ਜਾਂਦਾ। ਸੁੱਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨੈ। ਫਿਰ ਜੀਵਨ 'ਚ ਨਾ ਨਿੰਦਿਆ ਰਹਿੰਦੀ ਹੈ, ਨਾ ਉਸਤਤ ਰਹਿੰਦੀ ਹੈ। ਉਸਤਤ ਕੇਵਲ ਪਰਮਾਤਮਾ ਦੀ ਕਰਦਾ ਤੇ ਖਲਕਤ ਦੇ ਵਿੱਚ ਰੱਬ ਨੂੰ ਵਸਦਾ ਦੇਖਦਾ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ, ਨਾਹੇ ਮਾਨ ਮਨ। ਮਾਨ ਹੋ ਗਿਆ ਤਾਂ ਵੀ ਉਹਦਾ ਸ਼ੁਕਰਾਨਾ ਕਰਨਾ ਹੈ, ਅਪਮਾਨ ਹੋਇਆ ਤਾਂ ਵੀ ਸ਼ੁਕਰਾਨਾ ਕਰਨਾ ਹੈ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਮਨ ਦੀਆਂ ਇੱਛਾਵਾਂ ਵੀ ਤਿਆਗ ਦੇਣੀਆਂ। ਮਨੁੱਖ ਦੀਆਂ ਆਸ਼ਾਵਾਂ ਬਹੁਤ ਨੇ, ਅੰਤਰਾਤਮੇ ਹਰੇਕ ਝਾਤ ਮਾਰੇ, ਇੱਕ ਆਸ ਪੂਰੀ ਹੁੰਦੀ ਹੈ, ਦਸ ਆਸਾਂ ਨੂੰ ਜਨਮ ਦੇ ਕੇ ਜਾਂਦੀ ਹੈ। ਦਸ ਪੂਰੀਆਂ ਹੋਈਆਂ, ਸੌ ਹੋਰ ਆ ਜਾਂਦੀਆਂ ਨੇਗੀਆਂ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ, ਕਾਮ ਕ੍ਰੋਧ ਜੇ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ। ਜਿਹਦੇ ਕਾਮ ਕ੍ਰੋਧ ਨੇੜੇ ਵੀ ਨਹੀਂ ਆਉਂਦੇ, ਪਰਸਦੇ ਨਹੀਂ, ਫਿਰ ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਵਾਸਾ ਹੋ ਜਾਂਦਾ ਹੈ। ਤੇ ਅੱਗੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਇਹ ਵੀ ਉਹਦੇ ਤੇ ਹੁੰਦਾ ਜਿਹਦੇ ਕਿਰਪਾ ਵਰਤਦੀ ਹੈ, ਪ੍ਰਸਾਦ ਵਰਤਦਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ।
ਮਹੱਲਾ ਪੰਜਵਾਂ। ਫਰੀਦਾ ਦੁਨੀ ਵਜਾਈ ਵੱਜਦੀ, ਤੂੰ ਵੀ ਵਜਹਿ ਨਾਲ। ਸੋਈ ਜੀਉ ਨ ਵੱਜਦਾ, ਜਿਸ ਅੱਲਾਹ ਕਰਦਾ ਸਾਰ।
ਫਰੀਦਾ ਦੁਨੀ ਬਜਾਈ ਵੱਜਦੀ। ਬਾਬਾ ਜੀ ਕਹਿੰਦੇ ਸਾਰੀ ਦੁਨੀਆ ਮਾਇਆ ਦੀ ਬਜਾਈ ਵੱਜਦੀ ਹੈ, ਮਾਇਆ ਦਾ ਬਾਜਾ ਵੱਜਦਾ ਹਰੇਕ ਦੇ, ਤੇ ਤੂੰ ਵੀ ਨਾਲ ਹੀ ਵੱਜਦਾ ਹੈਗਾ। ਫਰੀਦਾ ਦੁਨੀ ਬਜਾਈ ਵੱਜਦੀ, ਤੂੰ ਵੀ ਵੱਜੈ ਨਾਲ, ਸੋਈ ਜੀਉ ਨਾ ਵੱਜਦਾ, ਜਿਸ ਅੱਲਾਹ ਕਰਦਾ ਸਾਰ। ਉਹ ਇੱਕ ਹੀ ਮਨੁੱਖ ਹੈ ਜਿਹਦੀ ਸਾਰ ਵਾਹਿਗੁਰੂ ਕਰਦਾ ਹੈਗਾ, ਜਿਹਨੂੰ ਸਮੱਤ ਗੁਰੂ ਦੇ ਦਿੰਦਾ, ਜਿਹਦੇ ਭਰਮ ਕੱਟ ਦਿੰਦਾ ਹੈਗਾ ਤੇ ਭੈ ਕੱਟ ਦਿੰਦਾ, ਫਿਰ ਉਹ ਪਰਮਾਤਮਾ ਨਾਲ ਜੁੜਦਾ ਹੈਗਾ। ਬਾਕੀ ਸੰਸਾਰ ਸਾਰਾ ਮਾਇਆ ਦਾ ਬਾਜਾ ਵੱਜਦਾ, ਹਰੇਕ ਦੇ ਵੱਜਦਾ, ਜਿੰਨੇ ਆਪਾਂ ਬੈਠੇ ਹਾਂ ਸਭ ਦੇ ਬਾਜਾ ਵੱਜਦਾ। ਤੇ ਜਿਹਦੀ ਸਾਰ ਕਰਦਾ, ਜਿਵੇਂ ਪ੍ਰਮਾਣ ਦਿੱਤਾ, ਬੇਅੰਤ ਸਿੰਘ ਦੀ ਸਾਰ ਕੀਤੀ ਤੇ ਮਾਇਆ ਦਾ ਬਾਜਾ ਬੰਦ ਹੋ ਗਿਆ, ਗੁਰੂ ਦਾ ਬਾਜਾ ਵੱਜਣ ਲੱਗ ਗਿਆ। ਇਹ ਗੁਰੂ ਦੀ ਚੜ੍ਹਦੀ ਕਲਾ ਕਿਵੇਂ ਹੋਣੀ ਹੈ, ਇਹਨਾਂ ਦੁਸ਼ਟਾਂ ਨੂੰ ਸਜ਼ਾ ਕਿਵੇਂ ਦੇਣੀ ਹੈ, ਪਰਮਾਤਮਾ ਦੇ ਨਾਮ ਦਾ ਬਾਜਾ ਵੱਜਣ ਲੱਗ ਗਿਆ। ਮਹਾਰਾਜ ਕਹਿੰਦੇ ਇਹ ਸਾਰੀ ਦੁਨੀਆ ਤਾਂ ਮਾਇਆ ਦਾ ਬਾਜਾ ਵੱਜਦਾ ਹੈਗਾ, ਤੇ ਫਰੀਦਾ ਤੂੰ ਵੀ ਇਹਦੇ ਨਾਲ ਹੀ ਵੱਜੀ ਜਾਂਦਾ ਹੈਗਾ। ਸਾਰਾ ਸੰਸਾਰ, ਚਾਹੇ ਉਹ ਧਰਮ ਖੇਤਰ 'ਚ ਹੈ, ਚਾਹੇ ਉਹ ਸਮਾਜਿਕ ਖੇਤਰ 'ਚ ਹੈ, ਚਾਹੇ ਰਾਜਨੀਤਿਕ ਖੇਤਰ ਹੈ, ਹਰੇਕ ਮਾਇਆ ਦਾ ਬਾਜਾ ਹੀ ਵੱਜਦਾ। ਸਮਾਜਿਕ ਬੰਦੇ ਵੀ ਮਾਇਆ ਦਾ ਬਾਜਾ ਹੀ ਵਜਾਉਂਦੇ ਹੈ, ਰਾਜਨੀਤੀ ਵਾਲੇ ਵੀ, ਜਿਹੜੇ ਧਰਮ ਵਾਲੇ ਹੁੰਦੇ ਨੇ। ਤਾਂ ਹੀ ਮਹਾਰਾਜ ਨੇ ਕਿਹਾ, ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ। ਜੇ ਕਰਮ ਧਰਮ ਕਰਦੇ, ਪਾਠ ਪੂਜਾ ਕਰਦੇ, ਸੰਸਾਰ ਦੇ ਗੁਰੂ ਘਰ ਆ ਕੇ ਵੀ ਮੰਨ ਲਓ ਪਾਠ ਕਰਦੇ ਦੀ ਆਸਾ ਮਾਇਆ ਦੀ ਹੋ ਗਈ, ਤਾਂ ਤੁਹਾਡੇ ਅੰਦਰ ਮਾਇਆ ਦਾ ਬਾਜਾ ਵੱਜਦਾ ਹੈ। ਆਪਾਂ ਬੈਠੇ ਨਾ ਸਾਰੇ, ਪਹਿਲੀ ਪੌੜੀ ਮੈਂ ਬਾਰ-ਬਾਰ ਚਿਤਾਰਦਾ ਹੁੰਦਾ, ਗੁਰੂ ਨਾਨਕ ਮਹਾਰਾਜ ਦੀ ਯਾਦ ਕਰਿਆ ਕਰੋ ਹਨਾ। ਕਿਵ ਸਚਿਆਰਾ ਹੋਈਐ, ਪਹਿਲਾ ਸਵਾਲ ਹੈ ਮੇਰੇ ਪਿਤਾ ਦਾ ਪਹਿਲੀ ਪੌੜੀ 'ਚ, ਗੁਰੂ ਗ੍ਰੰਥ ਸਾਹਿਬ ਦਾ ਮੁੱਢ। ਕਿਵ ਸਚਿਆਰਾ ਹੋਈਐ, ਸਿੱਖਾ ਤੂੰ ਕਿਉਂ ਆਇਆ, ਸਚਿਆਰ ਹੋਣਾ ਹੈ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਹੁਕਮ ਰਜਾਈ ਚੱਲਣਾ, ਹੁਕਮ 'ਚ ਜਿਹੜਾ ਆਊਗਾ ਉਹ ਰਜਾ ਚੱਲੂਗਾ, ਉਹਨੇ ਸਫਲ ਹੋ ਜਾਣਾ ਹੈਗਾ। ਗੁਰੂ ਘਰ ਆ ਕੇ ਵੀ ਕੋਈ ਗ੍ਰੰਥੀ ਹੈ, ਪ੍ਰਚਾਰਕ ਹੈ, ਕਥਾਵਾਚਕ ਹੈ, ਜੇ ਮਾਇਆ ਦਾ ਬਾਜਾ ਵੱਜਦਾ ਹੈ, ਪਰਮਾਤਮਾ ਦੀ ਖੁਸ਼ੀ ਨਹੀਂ। ਕੋਈ ਕਥਾ ਪੈਸਿਆਂ ਕਰਕੇ ਕਰਦਾ ਹੈ, ਕੋਈ ਪਾਠ ਕਰਦਾ ਹੈਗਾ, ਇਹ ਧੰਦਾ ਹੈਗਾ।
ਫਰੀਦਾ ਦੁਨੀ ਬਜਾਈ ਵੱਜਦੀ, ਤੂੰ ਵੀ ਵੱਜੈ ਨਾਲ। ਜਿਹਦੇ ਅੰਦਰੋਂ ਚਾਅ ਪੈਦਾ ਹੋਇਆ ਗੁਰੂ ਦੀ ਬਾਣੀ ਪੜ੍ਹਨੀ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਬਾਬਾ ਨੇ ਕਹਿਣਾ ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਏ ਹੋਏ। ਜਿਹਦੇ ਸਮਝ ਆ ਗਈ ਵੀ ਮਰੇ ਹੋਏ ਆ ਜੇ ਨਾਮ ਨਾ ਜਪਿਆ। ਸੋਈ ਜੀਉ ਨਾ ਵੱਜਦਾ ਜਿਸ ਅੱਲਾ ਕਰਦਾ ਸਾਰ, ਜਿਹਦੀ ਵਾਹਿਗੁਰੂ ਸਾਰ ਕਰਦਾ ਉਹ ਜੀ ਨਹੀਂ ਵੱਜਦਾ। ਜਿਹਨੂੰ ਮਹਾਰਾਜ ਕਹਿੰਦੇ ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਇਸ ਕਰਕੇ ਭਾਈ ਸਾਸ ਗਰਾਸ ਨਾਲ ਉਹ ਪਰਮਾਤਮਾ ਦੇ ਨਾਮ ਨੂੰ ਜਪਣਾ ਕਰੋ। ਨਿਤ ਜਪੀਐ ਸਾਸ ਗਰਾਸ ਨਾਉ ਪਰਵਰਦਗਾਰ ਦਾ, ਜਿਸਨੂੰ ਕਰੇ ਰਹਿਮ ਤਿਸ ਨਾ ਵਿਸਾਰਦਾ। ਕੋ ਕਿਹਨੂੰ ਨਹੀਂ ਵਿਸਰਦਾ ਜੇ ਤੇ ਪਰਮਾਤਮਾ ਰਹਿਮ ਕਰਦਾ ਹੈ। ਜਿਸਨੂੰ ਕਰੇ ਜਿਸਨੂੰ ਕਰੇ ਰਹਿਮ ਤਿਸ ਨਾ ਵਿਸਾਰਦਾ, ਆਪ ਉਪਾਵਨ ਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁੱਝ ਵਿਚਾਰਦਾ, ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭਗ ਦੀਵਾਨ ਹੈ ਹਉ ਤਿਸ ਨਮਸਕਾਰ ਦਾ।
ਮਹੱਲਾ ਪੰਜਵਾਂ। ਫਰੀਦਾ ਦਿਲ ਰਤਾ ਇਸ ਦੁਨੀ ਸਿਓ, ਦੁਨੀ ਨਾ ਕਿਤੈ ਕਾਮ। ਮਿਸਲ ਫਕੀਰਾ ਗਾਖੜੀ, ਸੋ ਪਾਈਐ ਪੂਰ ਕਰਮ।
ਫਰੀਦਾ ਦਿਲ ਰਤਾ ਇਸ ਦੁਨੀ ਸਿਓ, ਪੰਜ ਸ਼ਬਦ ਨੇ ਮਹਾਰਾਜ ਦੇ ਪੰਜਵੇਂ ਪਾਤਸ਼ਾਹ ਦੇ, ਚਾਰ ਸ਼ਬਦ ਨੇ ਪੰਜਵੇਂ ਮਹੱਲੇ ਦੇ। ਮਹਾਰਾਜ ਕਹਿੰਦੇ ਇਹ ਸੰਸਾਰ ਦਾ ਦੁਨੀਆ ਨਾਲ ਦਿਲ ਰਤਿਆ ਪਿਆ ਹੈ। ਫਰੀਦਾ ਦਿਲ ਰਤਾ ਰਤਾ ਰੰਗਿਆ ਦੁਨੀ ਸਿਓ, ਦੁਨੀ ਨਾ ਕਿਤੇ ਕੰਮ। ਇਹ ਤੇਰੇ ਕੰਮ ਆਉਣ ਵਾਲੀ ਹੈ ਨਹੀਂ, ਪਰ ਤੂੰ ਜੇ ਰਤਿਆ ਪਿਆ ਹੈਗਾ, ਤੂੰ ਇਹਦਾ ਬਾਜਾ ਮਾਇਆ ਦਾ ਹੀ ਵਜਾਉਣਾ ਹੈਗਾ। ਫਰੀਦਾ ਦਿਲ ਰਤਾ ਇਸ ਦੁਨੀ ਸਿਓ, ਦੁਨੀ ਨਾ ਕਿਤੈ ਕੰਮ, ਮਿਸਲ ਫਕੀਰਾ ਗਾਖੜੀ ਸੋ ਪਾਈਐ ਪੂਰ ਕਰਮ। ਤੂੰ ਦੁਨੀਆ ਦੇ ਰੰਗ ਵਿੱਚ ਰਤਿਆ ਹੋਇਆ, ਜਿਹੜੀ ਫਕੀਰਾਂ ਦੀ ਰਹਿਤ ਹੈ ਉਹ ਬੜੀ ਔਖੀ ਹੈ ਤੇ ਵੱਡੇ ਭਾਗਾਂ ਨਾਲ ਪਾਈ ਜਾਂਦੀ ਹੈ। ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਸਭ ਲਾਗਿਓ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਫਰੀਦਾ ਦਿਲ ਰਤਾ ਇਸ ਦੁਨੀ ਸਿਓ, ਤੇਰਾ ਦਿਲ ਦੁਨੀਆ ਨਾਲ ਰਤਿਆ ਹੋਇਆ, ਦੁਨੀ ਤੇਰੇ ਕੰਮ ਨਹੀਂ ਆਉਣ ਵਾਲੀ, ਦੁਨੀ ਨਾ ਕਿਤੈ ਕੰਮ। ਤੇ ਗੁਰੂ ਤੇਗ ਬਹਾਦਰ ਕਹਿੰਦੇ ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾੜਤ, ਕੋਊ ਨ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਂ ਸਿਉ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਾ ਸਿਉ ਨੇਹੁ ਲਗਾਇਓ। ਇਹ ਤਰੀਕੇ ਦਾ ਵਿਹਾਰ ਹੈ ਜਿਹਦੇ ਨਾਲ ਤੂੰ ਨੇਹ ਲਾਇਆ, ਜਿਹਦੇ ਨਾਲ ਤੂੰ ਰੰਗਿਆ ਹੋਇਆ, ਜਿਹੜਾ ਮਾਇਆ ਦਾ ਬਾਜਾ ਵਜਾਉਣਾ ਹੈਗਾ। ਅੰਤ ਵਾਰ ਨਾਨਕ ਬਿਨ ਹਰ ਜੀ ਕੋਊ। ਅੰਤ ਵਾਰ ਪ੍ਰਮਾਤਮਾ ਦੇ ਨਾਮ ਤੋਂ ਬਿਨਾ ਤੇਰਾ ਕੋਈ ਵੀ ਸਹਾਈ ਨਹੀਂ ਹੋਣਾ। ਤਾਂ ਤੇ ਆਪਾਂ ਵੀ ਫਿਰ ਉਹਨੂੰ ਯਾਦ ਕਰਨਾ ਕਰੀਏ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹੜੇ ਰਹਿਮਤਾਂ ਬਖਸ਼ਦੇ ਨੇ, ਅੰਮ੍ਰਿਤ ਵੇਲੇ ਉਦਮ ਬਖਸ਼ਦੇ ਨੇ, ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਕਿਰਪਾ ਕਰਨ, ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।